ਹੋਰ ਭਾਬੀ, ਮੈਂ ਤਾਂ ਆਪ ਦੇਖਣ ਆਈ ਸੀ ਵੀ ਕਿੱਡੀ ਕੁ ਕੁੜੀ ਆ ਉਹ ਜਿਹਦੀ ਐਡੀ ਗੱਲ ਉੜਦੀ ਫਿਰਦੀ ਐ। ਆਉਂਦੀ ਐ।
ਆਲੋ ਚਾਚੀ, ਆਲੋ ਬੂਆ।
ਤੇਰੀ ਮਾਂ ਕਿੱਥੇ ਆ ਕੁੜੇ?
ਚਾਚੀ, ਮੰਮੀ ਤਾਂ ਬਿਮਾਰ ਹੋ ਰਹੀ ਹੈ, ਅੰਦਰ ਪਈ ਹੈ।
ਬਿਮਾਰ ਹੀ ਹੋਣਾ ਵਿਚਾਰੀ ਨੇ। ਬਹਿ ਜਾ। ਹੋਰ ਠੀਕ ਹੈ?
ਠੀਕ ਹੈ ਭਾਈ, ਠੀਕ ਤਾਂ ਕਾਹਦੇ ਆ, ਤੁਹਾਨੂੰ ਪਤਾ ਹੀ ਹੈ। ਜੇ ਮੰਮੀ ਸਿਆਣੀ ਹੁੰਦੀ ਜਾਂ ਬਿਮਾਰ ਨਾ ਹੁੰਦੀ ਤਾਂ ਫਿਰ ਆਹ ਦਿਨ ਕਾਹਨੂੰ ਦੇਖਣੇ ਪੈਂਦੇ ਮੈਨੂੰ।
ਚੱਲ ਭਾਈ, ਜਿਹੜਾ ਕਲੰਕ ਲੱਗ ਕੇ ਰਹਿਣਾ ਨਾ, ਉਹ ਲੱਗ ਕੇ ਰਹਿਣਾ। ਬਦਨਾਮੀ ਲਿਖੀ ਓ ਹੁੰਦੀ ਕਰਮਾਂ ਵਿੱਚ।
ਉਹ ਮੰਮੀ ਤਾਂ ਜਿਹੀ ਜੀ ਹੈ ਹੈ ਇਹ ਤਾਂ ਸਿਆਣੀ ਹੈ, ਪੜ੍ਹੀ ਲਿਖੀ ਹੈ।
ਇਹਨੇ ਤਾਂ ਆਪਣਾ ਸਿਆਣਪੁਣਾ ਦਿਖਾਤਾ ਜਿੰਨਾ ਦਿਖਾਉਣਾ ਸੀ। ਕੁੜੇ, ਤੈਨੂੰ ਮੁੰਡਾ ਮਿਲਿਆ ਕਿੱਥੇ ਸੀ?
ਉਹ ਚਾਚੀ, ਉਹ ਤਾਂ ਮੈਨੂੰ ਨਾ ਸੁਨਾਮ ਅੱਡੇ 'ਚ ਮਿਲਿਆ ਜੀ।
ਸੁਨਾਮ ਅੱਡੇ 'ਚ ਮਿਲਿਆ ਸੀ?
ਹਾਂ।
ਨਾਲ ਪੜਦਾ ਤੇਰੇ?
ਨਾ, ਅਸੀਂ ਬੱਸ ਚੜ੍ਹਦੀ ਸੀ, ਉਧਰੋਂ ਮੈਂ ਚੜ੍ਹਦੀ ਸੀ, ਉਧਰੋਂ ਉਹ ਚੜ੍ਹਦਾ ਸੀ। ਉਹਨੇ ਮੈਨੂੰ ਧੱਕੇ ਨਾਲ ਨੰਬਰ ਫੜਾਤਾ।
ਤੂੰ ਧੱਕੇ ਨਾਲ ਚੱਕ ਲਿਆ ਨਾ, ਤੈਨੂੰ ਸ਼ਰਮ ਨਹੀਂ ਆਈ ਨੰਬਰ ਚੱਕਦੀ ਨੂੰ? ਬਾਪ ਦੀ ਦਾੜੀ ਕੰਨੀਓ ਹੀ ਦੇਖ ਲੈਂਦੀ ਨਾ। ਤੇਰੀ ਵੱਡੀ ਭੈਣ ਵੀ ਸੀਗੀ, ਉਹਦੀ ਕੋਈ ਹਵਾ ਕੰਨੀਓ ਨਹੀਂ ਸੀ ਦੇਖ ਸਕਦਾ। ਕਿੰਨੀ ਸਾਫ਼ ਸੁਥਰੀ ਗਈ ਐ ਉਹ, ਤੇ ਤੂੰ ਤੂੰ ਚੀਚੜੀਏ ਜਾਈਏ ਚੰਦ ਚਾੜ ਕੇ ਰੱਖਤਾ। ਕਿੰਨੇ ਸਾਲਾਂ ਦੀ ਐ ਤੂੰ ਹੈ?
ਮੈਂ ਚਾਚੀ ਸੋਲ੍ਹਵਾਂ ਸਾਲ ਲੱਗਿਆ ਹੋਇਆ ਮੈਨੂੰ।
ਹੱਦ ਹੋ ਗਈ। ਕਦੋਂ ਕਦਾ ਜਾਣਦਾ ਮੁੰਡਾ ਉਹ?
ਚਾਚੀ, ਹਲੇ ਤਾਂ ਪੰਦਰਾਂ ਕੁ ਦਿਨ ਹੋਏ ਤੀ ਸਾਡੀ ਗੱਲ ਹੋਈ ਨੂੰ।
ਲੈ, ਪੰਦਰਾਂ ਦਿਨਾਂ ਦੇ ਪਿਆਰ ਦੇ ਪਿੱਛੇ ਪੰਦਰਾਂ ਸਾਲਾਂ ਦਾ ਪਿਆਰ ਭੁੱਲ ਚੱਲੀ ਸੀ। ਜਾਣਾ ਕਿੱਥੇ ਸੀ ਤੁਸੀਂ?
ਚਾਚੀ, ਐਂ ਕਹਿੰਦਾ ਤੀ ਮੈਨੂੰ, ਕਹਿੰਦਾ ਆਪਾਂ ਦੋਵੇਂ ਚੰਡੀਗੜ੍ਹ ਚੱਲਾਂਗੇ।
ਹਾਂ, ਉੱਥੇ ਹੀ ਕਾਗਜ਼ੀ ਵਿਆਹ ਹੁੰਦੇ ਆ, ਅਗਲੇ ਨੂੰ ਕਰਾਉਂਦੀ ਤੂੰ ਅੰਦਰ। ਕਿੰਨੀ ਉਮਰ ਆ ਉਹਦੀ?
ਉਹ ਤਾਂ ਪਤਾ ਨਹੀਂ। ਹਾਂ ਸੱਚ ਚਾਚੀ, ਕੇਰਾਂ ਉਹਨੇ ਮੈਨੂੰ ਦੱਸਿਆ ਤੀ, ਤੀਹ ਸਾਲ ਦੀ ਕਹਿੰਦਾ ਤੀ ਆਪਦੀ ਉਮਰ।
ਓਟ ਤੇਰੇ ਫਟੇ ਮੂੰਹ।
ਅੱਧੋ ਅੱਧ ਦਾ ਫਰਕ ਪਿਆ ਲੈ।
ਲੈ, ਆਪਣੇ ਪਿਓ ਕੰਨੀਓ ਤਾਂ ਦੇਖ ਲੈਂਦੀ। ਅਕਲ ਦਾ ਘਾਟਾ, ਅਕਲ ਕਰੀਦੀ ਹੁੰਦੀ ਆ ਨਾ। ਗੱਲ ਕਿੱਦਾਂ ਕਰਦੀ ਸੀ ਤੂੰ? ਕਿਹੜੇ ਫੋਨ ਤੇ ਤੇਰੇ ਕੋਲ ਫੋਨ ਹੈ?
ਨਾ ਚਾਚੀ, ਮੇਰੇ ਕੋਲ ਤਾਂ ਕੋਈ ਫੋਨ ਨਹੀਂ ਹੈਗਾ।
ਫਿਰ ਗੱਲ ਕਿਵੇਂ ਕਰਦੀ ਸੀ ਉਹਦੇ ਨਾਲ?
ਮੈਂ ਪਾਪੇ ਦੇ ਫੋਨ ਤੋਂ, ਜਦੋਂ ਰਾਤ ਨੂੰ ਪਾਪਾ ਸੌਂ ਜਾਂਦਾ ਸੀ, ਫਿਰ ਮੈਂ ਪਾਪੇ ਦਾ ਫੋਨ ਚੱਕ ਕੇ ਗੱਲ ਕਰ ਲੈਂਦੀ ਸੀ।
ਆ ਲੈ, ਮਿਲਣ ਵੀ ਆਇਆ ਤੈਨੂੰ ਪਹਿਲਾਂ?
ਨਾ ਚਾਚੀ, ਅਸੀਂ ਇੱਕ ਵਾਰ ਪਹਿਲਾਂ ਮਿਲੇ ਤੀ, ਆਹ ਜਿਹੜਾ ਆਪਣੇ ਗੁੱਗੇ ਦਾ ਮੇਲਾ ਨਹੀਂ ਤੀ ਉੱਥੇ, ਨਾਲੇ ਮੈਨੂੰ ਸੋਹਣੀਆਂ ਸੋਹਣੀਆਂ ਵੰਗਾਂ ਦਵਾਈਆਂ ਤੀ।
ਸ਼ਰਮ ਨਹੀਂ ਆਉਂਦੀ ਹਲੇ ਦੱਸਦੀ ਨੂੰ, ਹੱਸ ਕੇ ਹੀ ਦੱਸ ਰਹੀ ਐ।
ਫਟੇ ਮੂੰਹ। ਕੁੜੀਏ, ਅਕਲ ਕਰੀਦੀ ਹੁੰਦੀ ਆ, ਆਪਣੇ ਘਰ ਕੰਨੀਓ ਦੇਖੀਦਾ ਹੁੰਦਾ, ਆਪਣੀ ਮਾਂ ਪਖਨ। ਅਧਿੱਲਾ ਤੇਰੀ ਮਾਂ ਅੰਦਰ ਕਿੱਦਾਂ ਬਿਮਾਰ ਪਈ ਹੈ। ਜਾ ਵਗ ਜਾ, ਲੈ ਜਾ ਗਲਾਸ।
ਚਾਹ ਕਰਾਂ ਚਾਚੀ?
ਨਹੀਂ, ਸੁੱਖ ਹੈ। ਵੇ ਵੀਰਾ, ਮੇਰੀ ਗੱਲ ਸੁਣ, ਫਿਰ ਵੀ ਤੇਰਾ ਬਚਾਅ ਹੋ ਗਿਆ ਜਿਹੜਾ ਦੇਖ ਲਈ ਮੁੜਿਆ ਹੀ। ਕੋਈ ਕਬੀਲਦਾਰ ਘਰ ਦਾ ਮੁੰਡਾ ਲੱਭ ਕੇ ਇਹਨੂੰ ਵਿਆਹ ਦੇ, ਹੋਰ ਕੀ।
ਉਹ ਭਾਈ, ਜਿਹੜੀ ਤੁਸੀਂ ਵਿਆਹ ਦੀ ਗੱਲ ਕਰਦੇ ਹੋ, ਹਲੇ ਨਿਆਣੀ ਹੈ, ਸੋਲ੍ਹਵਾਂ ਸਾਲ ਹੋਣ ਲੱਗਿਆ ਇਸ ਨੂੰ। ਦੱਸੋ, ਗਾਹਾਂ ਵਾਲਾ ਹੀ ਪੁੱਛਦਾ ਵੀ ਉਮਰ ਕਿੰਨੀ ਹੈ, ਕਿਵੇਂ ਵਿਆਹ ਦਿਆਂ ਮੈਂ?
ਇਹ ਤਾਂ ਹੈ, ਪਰ ਫਿਰ ਵੀ ਦੇਖ ਲਾ ਜੀ, ਮੈਂ ਤਾਂ ਕਹਿੰਨੀ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰ ਵਾ ਵੀ ਇਹ ਵਾਪਸ ਮੁੜੇ, ਨਹੀਂ ਮਾਰ ਵੱਢ ਕੇ ਸੱਟ ਦਿੰਦਾ, ਕੀ ਆਪਾਂ ਕਿਸੇ ਦਾ ਫੜ ਲੈਣਾ ਸੀ।
ਕੀ
ਮਾੜੀ ਮੋਟੀ ਲੱਛੂ ਬਾਈ ਗੌਰ ਰੱਖਿਆ ਕਰ, ਉਹ ਤਾਂ ਜਿਹੀ ਜੀ ਹੈਗੀ ਆ ਸਿੱਧਰੀ ਹੈਗੀ ਆ ਭਾਬੀ।
ਉਹ ਭਾਈ ਮੈਂ ਕੀ ਗੌਰ ਰੱਖਾਂ, ਸਾਰਾ ਦਿਨ ਤਾਂ ਮੈਂ ਗਲੀਆਂ 'ਚ ਸਬਜ਼ੀ ਵੇਚਦਾ, ਥੱਕਿਆ ਟੁੱਟਾ ਮੈਂ ਆ ਕੇ ਪੈ ਜਾਂਦਾ। ਤੁਸੀਂ ਆਪ ਦੇਖੋ ਇਸ ਗੱਲ ਨੂੰ ਵੀ ਮੈਂ ਕਿਹਦੀ ਗੌਰ ਰੱਖਾਂ। ਉਹਨੂੰ ਤਾਂ ਜਿੰਨੀ ਕੁ ਸੁਰਤ ਹੈ ਹੈ ਇਹਨੂੰ ਤਾਂ ਚਾਹੀਦੀ ਹੈ।
ਹੋਰ ਇਹ ਤਾਂ ਸਾਰਾ ਦਿਨ ਸਬਜ਼ੀ ਵੇਚਦਾ, ਹੱਥ ਨੇ ਆ ਕੇ ਪੈ ਜਾਂਦਾ, ਉਹ ਮੰਜੇ ਤੇ ਪਈ ਰਹਿੰਦੀ ਹੈ। ਪਰ ਫੇਰ ਵੀ ਭਾਈ ਜੇ ਤੂੰ ਕੰਮ ਨਾ ਕਰੇ ਤਾਂ ਨਹੀਂ ਸਰਦਾ, ਜੇ ਘਰ ਰਵੇਂ ਤਾਂ ਨਹੀਂ ਸਰਦਾ।
ਤਾਂ ਨਹੀਂ ਸਰਦਾ, ਉਹੀ ਤਾਂ ਗੱਲ ਹੈ।
ਉਹ ਭਾਈ ਵੱਡੀ ਗੱਲ ਤਾਂ ਇਹ ਹੈ ਵੀ ਆਹ ਇੱਧਰ ਭਾਈ ਸਾਹਿਬ ਦਾ ਇਹੋ ਜਿਹੇ ਪੰਜ ਚਾਰ ਦਾ ਬੌਲੇ ਹੋਰ ਹੋਣ ਪਿੰਡ 'ਚ ਜਿਨ੍ਹਾਂ ਨੇ ਮੇਰੀ ਇੱਜ਼ਤ ਬਚਾਤੀ ਹੈਂ, ਨਹੀਂ ਤਾਂ ਉਹਦਾ ਪਾਸਾ ਬਚ ਜਾਂਦਾ।
ਸਹੀ ਗੱਲ ਹੈ, ਸ਼ਰੀਕ ਲਾਵੇ ਲੀਕ ਭਾਈ, ਅਗਲੇ ਤਾਂ ਲਾ ਕੇ ਦੇਖਦੇ ਆ ਵੀ ਜਿਹਦੀ ਧੀ ਆ ਉਹਦੀ ਧੀ ਆ, ਜਿਹਦੀ ਭੈਣ ਆ ਭੈਣ ਆ, ਨਿਕਲਦੀ ਨਿਕਲੀ ਜਾਵੇ। ਸਵੇਰ ਨੂੰ ਰੌਲਾ ਪਾਉਂਦਾ ਵੀ ਭਾਈ ਫਲਾਨੇ ਧੀ ਨਿਕਲ ਗਈ।
ਉਹ ਭਾਈ ਮੈਂ ਗਲੀ ਗਲੀ ਸਬਜ਼ੀ ਵੇਚਣੀ ਹੈ, ਮੈਨੂੰ ਤਾਂ ਫਿਰ ਕਹਿੰਦੇ ਵੀ ਇਹਦੀ ਕੁੜੀ ਸੀ, ਇਹਦੀ ਕੁੜੀ ਨਿਕਲ ਗਈ।
ਹੋਰ
ਮੈਂ ਕਿਵੇਂ ਨਿਕਲਦਾ ਗਲੀਆਂ ਦੇ ਵਿੱਚ, ਮੈਂ ਤਾਂ ਜਿਉਂਦਾ ਹੀ ਮਰ ਜਾਂਦਾ।
ਨਾ ਬਾਈ ਮੈਨੂੰ ਇਹ ਦੱਸ ਵੀ ਜਿਹੜਾ ਤੇਰੇ ਕੋਲ ਫੋਨ ਆ, ਕਿਹੜਾ ਉਹ ਟੱਚ ਜਾਏਗਾ ਕਿ ਦੂਜਾ ਹੈਗਾ ਬਟਨ ਵਾਲਾ?
ਨਹੀਂ ਭਾਈ, ਬਾਟਣ ਵਾਲਾ ਕਿਹੜਾ ਮੇਰੇ ਕੋਲ ਟੱਚ ਦਾ ਮੋਬਾਈਲ ਹੈ,
ਤਾਂ ਵੀ ਸ਼ੁਕਰ ਹੈ।
ਫੇਰ ਵੀ ਲੋਟ ਆ।
ਆਹੋ, ਹੁਣ ਫੋਨ ਦੀ ਗੌਰ ਰੱਖੀ, ਫੋਨ ਆਪਣੇ ਕੋਲੇ ਰੱਖੀ, ਇਹਦੇ ਹੱਥ 'ਚ ਨਾ ਫੋਨ ਦੇਈਂ।
ਕੋਲ ਹੀ ਹੁੰਦਾ ਭਾਈ ਮੇਰੇ। ਜਦੋਂ ਮੈਂ ਰਾਤ ਨੂੰ ਉਹੀ ਗੱਲ ਪੈ ਜਾਣਾ, ਕੋਈ ਕੱਪੜਾ ਤਾਂ ਲਾਹੁਣਾ ਹੀ ਪੈਂਦਾ ਧੋਣ ਧੂਣ ਵਾਲਾ, ਉਹਦੇ ਵਿੱਚੋਂ ਕੱਢ ਕੇ ਫੋਨ ਫੋਨ ਕਰ ਲੈਂਦਾ। ਇਹਦਾ ਬਸ ਇੱਕੋ ਹੀ ਗੱਲ ਹੈ ਵੀ ਸਾਡਾ ਕੋਈ ਪਿਛਲੇ ਜਨਮ ਦਾ ਉਹ ਸੀ ਜਿਨ੍ਹਾਂ ਨੇ ਮੇਰੀ ਇੱਜ਼ਤ ਰੱਖਤੀ।
ਬਚਾਅ ਹੋ ਗਿਆ, ਸਹੀ ਗੱਲ ਹੈ।
ਮੈਂ ਕੀ ਕਰ ਲੈਂਦਾ ਜੇ ਇਹਨਾਂ ਨੂੰ ਨਾ ਪਤਾ ਲੱਗਦਾ, ਮੈਂ ਕਿੱਧਰ ਜਾਂਦਾ?
ਚਲੋ ਇੱਕ ਗੱਲ ਹੋਰ ਹੈ, ਮੈਂ ਤਾਂ ਕਹਿੰਦੀ ਇਹਦੇ ਮਾਮੇ ਭੂਆ ਦੇ ਚਾਰ ਦਿਨ ਛੱਡਿਆ, ਜਦ ਗੱਲ ਠੰਡੀ ਪੈ ਜਾਊਗੀ ਫੇਰ ਇਹਨੂੰ ਲੈ ਆਈ। ਹੈਂ, ਸਾਰੇ ਪਿੰਡ 'ਚ ਥੂ ਥੂ ਹੋਈ ਪਈ ਹੈ।
ਤਰਾਹ ਤਰਾਹ ਕਰਦੇ ਨੇ ਲੋਕ। ਹੋਰ ਅਗਲਾ ਕਹਿੰਦਾ ਭੋਰਾ
ਹੋਰ ਕੰਮਕਾਰ ਵਾਲੇ ਬੰਦੇ
ਹਾਂ ਭਾਈ,
ਭਾਕਾ ਹੈਗੀ ਤੀ ਬਾਲੜੀ, ਕੀ ਕਰਨ ਬੈਠੀ ਤੀ।
ਆ ਤੁਸੀਂ
ਲੋਕਾਂ ਦੀਆਂ ਤਾਂ ਭਾਈ ਗੱਲਾਂ ਹੀ ਨੇ, ਕੋਈ ਕਿਸੇ ਦਾ ਦੁੱਖ ਨਹੀਂ ਸਮਝਦਾ ਹੈਂ।
ਨਾ। ਜਿਸ ਤਾਂ ਭਾਈ ਦੁੱਖ ਸਮਝ ਕੇ ਆਪਣੀ ਧੀ ਸਮਝ ਕੇ ਤੇਰੇ ਕੋਲ ਆਏ ਆ ਪੁੱਛਣ ਬਈ ਜੋ ਹੋਇਆ ਮਾੜਾ ਹੋਇਆ, ਬਾਕੀ ਭਾਈ ਆਪਣੀ ਰੱਖੋ ਗੌਰ, ਆਪਣੀ ਤੀਵੀਂ ਦੀ ਵੀ ਗੌਰ ਰੱਖ। ਕੰਮ ਕਾਰ ਤਾਂ ਕਰਨਾ ਹੀ ਆ, ਇੱਕ ਤੂੰ ਆਹ ਗਲ ਬਲਾਮਾ ਪਾਇਆ ਡੰਗਰਾਂ ਦਾ ਹੈਂ, ਇੱਕ ਵੇਚ ਦੇ ਜਿਹੜੀ ਕਸੂਣ ਵਾਲੀ ਆ। ਹੈਂ, ਚੰਗਾ ਅਸੀਂ ਚੱਲਦੀਆਂ ਹੁਣ।
ਚਲੋ ਭਾਈ ਠੀਕ ਹੈ, ਧੰਨਵਾਦ ਤੁਹਾਡਾ।
ਊਂ ਵੀ ਬਾਈ ਮੇਰੀ ਗੱਲ ਸੁਣ ਲੈ, ਗੌਰ ਰੱਖੀ ਕਿਤੇ ਇਹਦੇ ਹੱਥ ਥੱਲੇ ਨਾ ਕੋਈ ਫੋਨ ਹੋਵੇ, ਮੁੰਡੇ ਨੇ ਲੈ ਲੂ ਕੇ ਨਾ ਦੇ ਰੱਖਿਆ ਹੋਵੇ ਫੋਨ।
ਚਲ ਭਾਈ ਮੈਂ ਹੁਣ ਗੌਰ ਰੱਖੂੰਗਾ
ਹਾਂ ਸਾਡਾ ਤਾਂ ਕਹਿਣੀ
ਚੰਗਾ
ਵੱਧ ਤੋਂ ਵੱਧ।
ਆ।
ਆ ਜਾ ਕਾਟੋ।
ਹਾਂ।
ਸਰ ਜੇ ਮੇਰੇ ਆਪ ਦੇ ਸੀਗੇ ਤਾਂ ਇੰਨਾ ਦੁੱਖ ਸੁੱਖ ਮੇਰੇ ਨਾਲ ਕਰ ਗਏ। ਬੇਗਾਨਾ ਕੌਣ ਆਉਂਦਾ? ਲੋਕ ਤਾਂ ਮਜ਼ਾਕ ਉਡਾਉਂਦੇ ਨੇ ਵੀ ਆਪ ਸਬਜ਼ੀ ਵੇਚਣ ਵਗ ਜਾਂਦਾ ਅਤੇ ਕੁੜੀ ਕੀ ਕੁਛ ਕਰਦੀ ਫਿਰਦੀ ਹੈ। ਹੇ ਸੱਚੇ ਪਾਤਸ਼ਾਹ, ਜੇ ਹੀ ਤੂੰ ਮੇਰੀ ਲਾਜ ਰੱਖੀ ਹੈ ਨਾ, ਸਭ ਗਰੀਬ ਦੀ ਰੱਖੀ ਲਾਜ ਸੱਚੇ ਪਾਤਸ਼ਾਹ।